ਉਹ ਲਈ ਦਾ ਮੈਨੂੰ ਪਤਾ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸਮਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਗਾਵਾਂ ਤੁਹਾਨੂੰ ਦਿਖਾਉਣੀਆਂ ਵਾ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ, ਕੁਝ ਗੱਭਣਾਂ, ਲਗਭਗ ਜ਼ਿਆਦੀਆਂ ਸੂਈਆਂ ਹੀ ਅੱਜ ਸਾਰੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚਲੋ ਵਧੀਆ ਜੀ। ਦਾ ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਉਸੇ ਵੇਲੇ ਵਿਕ ਗਿਆ ਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਹਰਿੰਦਰ ਸਿੰਘ ਜੀ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਉਹ ਦੇ ਦੋ।
77105 ਤੇ 9981।
ਠੀਕ ਹੈ।
ਫੋਨ ਨੰਬਰ ਨਵਾਂ ਨਾ।
ਅੱਛਾ, ਇਹ ਨੰਬਰ ਬਦਲਤਾ ਵਾ ਹੁਣ, ਇਹ ਵੀਡੀਓ ਵਾਸਤੇ ਸਪੈਸ਼ਲ ਰੱਖਿਆ ਵਾ।
ਹਾਂਜੀ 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 ਹਾਂਜੀ।
ਠੀਕ ਹੈ, ਤੇ ਕਰੀਏ ਫਿਰ ਸ਼ੁਰੂ।
ਕਰੋ ਜੀ।
ਹੁਣ ਤੁਹਾਡੀ ਡਿਊਟੀ ਖਤਮ ਤੇ ਸਮਰ ਹੋਣਾ ਦੀ ਸ਼ੁਰੂ ਹੋ ਗਈ ਆ।
ਹਾਂਜੀ ਹਾਂਜੀ।
ਤੇ ਆਹ ਗੱਭਣ ਜੇ ਪਹਿਲੇ ਨੰਬਰ ਵਾਲੀ,
ਹਾਂਜੀ ਹਾਂਜੀ,
ਇਹ ਕਿੰਨਾ ਕੁ ਟਾਈਮ ਖੜਦੀ ਜੇ ਸੂਣ ਤੇ?
10 ਦਿਨ ਖੜਦੀ ਹੈ।
ਅੱਛਾ, 10 ਦਿਨ ਖੜਦੀ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 15-16 ਕਿਲੋ ਚਵਾ ਦੇਣਾ ਵਧੀਆ।
ਅੱਛਾ, ਚਲੋ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਠੀਕ ਆ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ, ਤੇ ਹੈਗੀ ਵੀ ਜਰਸੀ ਕ੍ਰੋਸ ਆ ਜਿਹੜੀ, ਥੋੜੀ ਜਿਹੀ ਕਾਹਲੀ ਪੈਂਦੀ, ਕੱਦ ਕਾਠ ਦੀ ਚੰਗੀ ਆ ਉਦਾਂ। ਤੇ ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ 50 ਕਰ ਦਈਏ, ਨਾ ਕਰਨਾ ਕਰ।
ਕਿੰਨਾ ਮੁੱਲ ਫਿਰ ਇਹਦਾ?
40 ਕਰ ਦਈਏ ਮੁੱਲ।
40,000 ਕਿ ਵਿੱਚੋਂ ਕਰਨੀ ਛੋਟ ਛਾਟ?
ਹਾਂਜੀ, 36,000 ਦੀ ਹੋ ਜਾਊਗੀ। ਹਾਂ ਹਾਂ
ਅੱਛਾ, 36,000 ਦੀ ਦੇ,
ਹਜ਼ਾਰ ਹੋਰ ਛੱਡਦਾ, 35 ਪੂਰੇ ਦੇ ਦਾਂ।
ਅੱਛਾ 35 ਦੀ ਦੇ ਦੋਗੇ।
ਹਾਂਜੀ,
ਠੀਕ ਆ। ਤੇ ਹੁਣ ਜਿਹੜੀ ਆ ਗਈ ਆਪਣੇ ਕੋਲ
ਜਰਸੀ ਸੂਈ ਤਾਜੀ।
ਸੂਈ ਸਵਾਈ ਆ, ਕਿੰਨਾ
ਹਾਂ,
ਮਗਰ ਵੱਛੀ ਜੇ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮਗਰ ਵੱਛੀ। ਇਹ ਅੱਜ 5-6 ਦਿਨ ਹੋ ਗਏ ਜੀ।
5-6 ਦਿਨ ਹੋ ਗਏ ਆ।
ਹਾਂਜੀ, 12 ਕਿਲੋ ਦੁੱਧ ਤਿਆਰ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ? ਤਿਆਰ ਬਿਲਕੁਲ।
ਹਾਂਜੀ, 15-16 ਕਿਲੋ।
ਤੇ ਕਿੰਨਾ ਕੁ ਚਵਾਈ ਜਾਊਗੀ? ਤੋਰੋ ਹਾਂ ਫਿਰ ਇਹਨੂੰ। ਬੱਚੇ ਤੁਹਾਨੂੰ ਹੁਣੇ ਸਾਰੇ ਇਕੱਠੇ ਦਿਖਾ ਦਿਆਂਗੇ। ਲੈ ਜਾਓ ਜੀ।
ਵੱਛੀਆਂ ਨੂੰ ਜਾਂਦੇ ਕੋਈ
ਬਾਕੀ ਥੱਲਿਓਂ ਵੀ ਚੰਗੀ ਤਿਆਰ ਹੋਈ ਆ, ਹੈਗੀ ਜਰਸੀ ਆ ਜਿਹੜੀ, ਬਾਕੀ ਪੂਰੀ ਜਾਨ 'ਚ ਆ। ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਕਾਫੀ ਚੰਗਾ। ਇੱਕ ਵਾਰੀ ਥਣ ਤੇ ਤੁਹਾਨੂੰ ਦਿਖਾ ਦਈਏ, ਥੋੜੀ ਜਿਹੀ ਸਿੱਧੀ ਕਰਿਓ ਇੱਧਰ ਨੂੰ, ਆਹ ਦੇਖ ਸਕਦੇ।
ਹੈ ਵੀਰ ਜੀ ਠੰਡੀ ਜੇ, ਜਿੱਥੇ ਮਰਜ਼ੀ ਬਹਿ ਜਾਓ ਭਾਵੇਂ।
ਠੀਕ ਹੈ ਜੀ। ਤੇ ਇਹਦਾ ਫਿਰ ਕਿੰਨਾ ਕੁ ਮੁੱਲ ਜੀ?
ਮੁੱਲ ਦਾ 50 ਕਰ ਦਈਏ,
ਵੇਖ ਲਓ, ਕੱਦ ਦੇ ਹਿਸਾਬ ਨਾਲ ਕਰ ਦਿਓ ਇਹਦਾ ਮੁੱਲ, ਬਹੁਤਾ ਉੱਚਾ ਨਹੀਂ ਜੇ।
45 ਦੀ ਦੇ ਦਈਏ।
ਅੱਛਾ, ਵਿੱਚ ਅੱਛਾ 44,000 ਦੀ ਦੇ ਦੋਗੇ।
ਹਾਂ, ਹੋਰ ਹਜ਼ਾਰ ਛੱਡ ਦਾਂਗੇ, 44 ਦੀ। ਹਾਂਜੀ
ਠੀਕ ਹੈ ਜੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਚਲੋ ਇਹਦਾ ਠੀਕ ਆ।
ਹਾਂਜੀ,
ਤੇ ਇਹ ਸੂਈ ਸਵਾਈ ਜੇ ਵੀ?
ਹਾਂ, ਸੂਈ ਜੀ, ਅੱਜ ਇਹਨੂੰ 5 ਦਿਨ ਹੋ ਗਏ ਜੀ।
ਠੀਕ ਆ।
ਹਾਂਜੀ।
ਇਹਦਾ ਚੰਗਾ ਕੱਦ ਕਾਠ ਆ ਜਿਹੜਾ। ਤੇ ਇਹਦਾ ਕੋ ਦੁੱਧ ਕਿੰਨਾ ਜੇ?
ਦੁੱਧ 14-15 ਕਿਲੋ ਬੋਲਾ ਹੀ ਜੀ ਥੱਲੇ, ਤਿਆਰ ਹੋ ਗਈ ਜੀ।
ਤਿਆਰ ਜਿਹੜਾ ਮੌਕੇ ਤੇ।
ਹਾਂਜੀ, ਸੂਈ ਨੂੰ ਪੰਜ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਨੇ 20 ਕਿਲੋ ਚਾਹੀਦਾ ਚਵਾਉਣਾ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਹੋਰ
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਦਾ ਵਾ ਜਿਹੜਾ। ਤੇ ਇਹਦੇ ਮਗਰ ਕੀ ਜੇ?
ਇਹ ਵੱਛੀ ਜੇ।
ਇਹਦੇ ਮਗਰ
ਅੱਛਾ, ਇਹਦੇ ਮਗਰ ਵੀ ਵੱਛੀ ਆ।
ਹਾਂਜੀ।
ਹੈਗੀ ਇਹ ਵੀ ਕਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀ ਆ ਜਿਹੜੀ।
ਹੈ ਵੀਰ ਜੀ ਠੰਡੀ ਜੇ।
ਠੀਕ ਹੈ, ਚਲੋ ਲੈ ਜਾ। ਤੇ ਇਹਦਾ ਫਿਰ ਮੁੱਲ?
ਇਹਦਾ 60,000 ਮੁੱਲ ਜੀ, 55 ਹੀ ਦੇ ਦਾਂਗੇ।
ਅੱਛਾ, 55,000 ਦੀ ਦੇ ਦੋਗੇ?
ਹਾਂ, 54।
ਹਜ਼ਾਰ ਹੋਰ ਛੱਡ ਦਾਂਗੇ, 54 ਦੇ ਦਾਂਗੇ।
ਅੱਛਾ, 54,000 ਦੀ ਦੇ ਦੋਗੇ।
ਹਾਂਜੀ।
ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂ, ਮਾਨ ਜਰਸੀ ਆ ਗਈ ਜੀ, ਦੂਜਾ ਸੂਆ ਜੀ।
ਮਾਨਤਾਨ ਕਰਾਂਗੇ।
ਅੱਛਾ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹ ਵੀ 4 ਦਿਨ ਹੋਏ ਜਾ ਸੂਈ।
4 ਦਿਨ ਹੋ ਗਏ ਸੂਈ ਨੂੰ।
ਹਾਂਜੀ, 12 ਕਿਲੋ ਬਿਲਕੁਲ ਤਿਆਰ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ?
ਹਾਂਜੀ ਹਾਂਜੀ,
ਤਿਆਰ ਜਿਹੜਾ ਬਿਲਕੁਲ।
ਹਾਂਜੀ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਦੁੱਧ 15-16 ਕਿਲੋ ਚਵਾ ਦੇਣਾ।
ਤੋਰੋ ਹਾਂ ਫਿਰ ਇਹਨਾਂ ਇੱਕ। ਬਾਕੀ ਇਹਦਾ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਉੱਚਾ ਵਾ, ਛੋਟਾ ਜਿਹਾ ਫੇਸ ਹੈ ਇਹਦਾ, ਹਵਾਨਾ ਗਾਂਹ ਨੂੰ ਜ਼ਿਆਦਾ ਰੱਖਦੀ ਹੈ।
ਉਹ ਤੇ ਭਿੰਡੀਆਂ ਸਾਈਡ ਨੂੰ ਜ਼ਿਆਦਾ।
ਤੇ
ਹੈ ਵੀਰ ਜੀ ਠੰਡੀ, ਜਿੱਥੇ ਮਰਜ਼ੀ ਬਹਿ ਜਾਓ। ਆ ਚਵਾ ਵਿਖਾ ਦਿਓ ਅੱਜ।
ਠੀਕ ਹੈ, ਦਿਖਾ ਦਿਓ ਫਿਰ ਚਵਾ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਫਿਰ ਮੁੱਲ?
ਇਹਦਾ 45 ਕਰ ਦਈਏ ਮੁੱਲ,
ਨਹੀਂ ਵਿੱਚੋਂ ਕਰਦੀ ਕੋਈ ਮਾਨਤਾ ਨਾ?
40 ਦੀ ਕਰ ਦਾਂਗੇ।
40,000 ਦੀ।
ਹਾਂ, ਛੋੜ ਛੱਡ, ਛੋੜ
ਹਜ਼ਾਰ ਹੋਰ ਛੱਡ ਦਾਂਗੇ।
ਅੱਛਾ, ਹਜ਼ਾਰ 40 ਚੋਂ ਛੱਡ ਦੋਗੇ।
ਛੱਡ ਕਰ ਉਹ
ਠੀਕ ਹੈ ਜੀ। ਤੇ ਹੁਣ ਇੱਕ ਇਹਦਾ ਵੀ ਕੱਦ ਕਾਠ ਚੰਗਾ ਉੱਚਾ ਵਾ।
ਆ ਗਈ ਜੀ। ਇਹਨੂੰ 10 ਦਿਨ ਹੋ ਗਏ ਜੇ ਸੂਈ ਨੂੰ, ਦੁੱਧ 17-18 ਕਿਲੋ ਖੁੱਲਾ ਜੀ ਹੁਣ ਤਿਆਰ ਮੌਕੇ ਤੇ।
ਅੱਛਾ, ਤਿਆਰ ਮੌਕੇ ਤੇ ਜਿਹੜਾ।
ਹਾਂਜੀ,
ਚਾਰ ਦੰਦ ਜੀ।
ਠੀਕ ਹੈ।
ਇਹ ਗਾਂ ਕੇ ਵੀਰ ਨੇ ਲਈ, ਸਾਈ ਪਾਈ ਸੀ, 1000 ਰੁਪਇਆ ਸਾਈ ਛੱਡ ਗਿਆ, ਬਾਅਦ ਚ ਫੋਨ ਹੀ ਨਹੀਂ ਚੁੱਕਿਆ ਨੇ ਵੀਰ ਨੇ।
ਅੱਛਾ ਅੱਛਾ ਅੱਛਾ।
ਹਾਂਜੀ, ਗਾਂ ਵੇਚੀ ਸੀ। ਹਾਂ, 1000 ਰੁਪਇਆ ਸਾਈ ਛੱਡ ਗਿਆ।
ਤੇ ਉਸ ਤਰ੍ਹਾਂ ਇਹ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 20 ਕਿਲੋ ਆਰਾਮ ਨਾਲ ਹੀ।
ਤੋਰੋ ਫਿਰ ਇਹਨਾਂ ਨੂੰ।
ਹੈ ਵੀਰ ਜੀ, ਆ ਵੇਖ ਲਓ ਦੰਦ।
ਕਿੰਨੇ ਦੰਦ ਜੀ?
ਇਹ ਛੇ ਜੇ।
ਇਹ 6 ਦੰਦ, 6 ਛਿੱਗੀ ਆ ਜਿਹੜੀ।
ਹਾਂਜੀ, ਛੇ ਜੇ।
ਠੀਕ ਹੈ ਜੀ।
ਹਾਂਜੀ।
ਤੋਰ ਦੋ ਫਿਰ, ਲੈ ਜਾਓ। ਬਾਕੀ ਥਣ ਵੀ ਕਾਫੀ ਪਿਆਰਾ ਲੱਗਾ ਜਿਹੜਾ ਇਹਦੇ ਕੋਲ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਚੰਗੇ ਗੈਪ ਤੇ ਚੰਗੇ ਸਾਈਜ਼ ਦਾ ਥਣ ਆ ਜਿਹੜਾ। ਤੇ ਠੰਡੀ ਤੇਰੀ ਆ ਵੀ ਪੂਰੀ?
ਵੀਰ ਜੀ, ਉਤਰਾ ਰੱਸੀ ਰੁੱਸੀ ਨਹੀਂ ਪਾਈ ਦੀ, ਰੱਸੀ ਬਿਨਾਂ ਹੀ ਚੋਈ ਦੀ।
ਪੂਰੀ।
ਠੀਕ ਆ।
ਹਾਂਜੀ।
ਹਾਂਜੀ।
ਤੇ ਕਿੰਨਾ ਫਿਰ ਇਹਦਾ ਮੁੱਲ?
65 ਕਰ ਦਈਏ।
65,000 ਤੇ ਥੋੜਾ ਵੱਧ ਨਹੀਂ ਜੇ?
ਜ਼ਿਆਦਾ।
ਕਰੀਏ ਮਾਨ ਤਾਨ ਕਹੋ।
62 ਦੀ ਦੇ ਦਈਏ।
ਅੱਛਾ, 62,000 ਦੀ।
ਹਾਂ, ਹੋਰ ਮਾਣ ਕਰ ਦਾਂਗੇ।
1000 ਛੱਡ
ਅੱਛਾ, 61,000 ਦੀ ਦੇ ਦੇ।
ਹਾਂਜੀ, 62 ਦੀ ਹੋ ਗਈ।
ਕਾਢ ਦੀ ਦੇ।
ਠੀਕ ਹੈ ਜੀ,
ਹੁਣ ਛੋੜ ਹੀ ਆ ਆ ਗਈ ਜੀ
ਹਾਂਜੀ।
ਠੀਕ।
ਹੁਣ ਬਿਨਾਂ ਬੱਚੇ ਤੋਂ।
ਇਹ ਬਿਨਾਂ ਬੱਚੇ ਤੋਂ।
ਹਾਂ,
ਤੇ ਅੱਜ ਹੈ ਸਾਰੀਆਂ ਮਗਰ ਵੱਛੀਆਂ ਹੀ ਆ?
ਇਹ
ਨਹੀਂ, ਇੱਕ ਵੱਛਾ ਜੇ, ਬਾਕੀ ਵੱਛੀਆਂ ਨੇ।
ਅੱਛਾ, ਤੇ ਇੱਕ ਆ ਵੀ ਵੱਛੀ ਜੇ, ਤੇ ਆ ਵੀ
ਦੋ ਵਛੀਆਂ ਜੀ, ਦੋ ਵਛੀਆਂ ਜੀ, ਇੱਕ ਆਹ ਵੀ ਵਛੀ ਤੇ ਇੱਕ ਉਹ ਡੱਬੀ ਵਛੀ ਜੀ।
ਤਿੰਨ ਵੱਛੀਆਂ ਜੇ, ਦੋ ਵੱਛੇ ਜੇ
ਵੱਛੀ ਜੇ, ਤਿੰਨ ਵੱਛੀਆਂ ਵਾ।
ਤਿੰਨ ਵਛੀਆਂ, ਇੱਕ ਵਛੀ,
ਤੇ ਦੋ ਵੱਛੇ।
ਆਹ ਵੱਛਾ ਕਿਹੜੀ ਦਾ ਜੇ?
ਚਾਰ ਵਛੀਆਂ ਜਰਸੀ ਦਾ।
ਇਹ ਇਹਦਾ ਜਰਸੀ ਦਾ ਜੀ।
ਇਹ ਉਹ ਜਰਸੀ ਦਾ ਵੱਛਾ ਜੇ।
ਹਾਂਜੀ।
ਤੇ ਬਾਕੀ ਆ ਵੀ ਵੱਛੀ ਜੇ, ਤੇ ਉਹ ਵੀ ਦੋਵੇਂ ਵੱਛੀਆਂ ਜੇ।
ਆ
ਤੇ ਤਾਜ਼ੇ ਬੱਚੇ ਜਿਹੜੇ ਬਿਲਕੁਲ ਗਿੱਲੇ ਨਾੜੂ ਤੇ ਹੀ ਆ।
ਆਹ ਨਾੜੂ ਨਾਲ ਜੀ, ਬਿਲਕੁਲ। ਆਹ ਵੇਖੋ,
ਤਾਂ ਸਾਰੀਆਂ ਦੇ ਨਾੜੂ ਜਿਹੜੇ ਨਾਲ ਆ ਤਾਜ਼ੇ, ਬਿਲਕੁਲ ਤਾਜ਼ੇ ਬੱਚੇ ਆ ਜਿਹੜੇ। ਤੇ ਇਹਦੇ ਕੋਲ ਦੁੱਧ ਕਿੰਨਾ ਜੇ
12 ਕਿਲੋ ਸਰਫੀ ਦੀ ਬਿਲਕੁਲ ਪੱਕਾ ਤਿਆਰ ਜੀ।
ਤਿਆਰ ਜਿਹੜਾ?
ਪੱਕਾ ਜੀ। ਹਾਂਜੀ।
ਤੋਰੋ ਫਿਰ ਇਹਨੂੰ ਵੀ।
ਹੋਰ
ਇਹ ਬੱਚੇ ਤੋਂ ਬਿਨਾਂ ਹੀ ਆ ਜਿਹੜੀ।
ਹਾਂ, ਇਹ ਕੋ ਵੀਰ ਮਹੀਨੇ ਦੀ ਲਾ ਲੇ, ਕੋਈ 20 ਦਿਨਾਂ ਦੀ ਲਾ ਲੇ, ਡੇਢ ਦੀ ਲਾ ਲੇ।
ਜੋ ਵੀ ਆ, ਚਲੋ ਹੁਣ ਤੇ ਦੁੱਧ ਦੇ ਸਿਰ ਤੇ ਹੀ ਜਾਣੀ ਆ, ਇਹਦਾ ਕੀ ਪਤਾ ਕਦੋਂ ਦੀ ਸੂਈ ਆ। ਹੁਣ ਤੇ ਕੋਈ ਵੀਰ ਆ ਕੇ ਆਪਣਾ 12 ਕਿਲੋ ਦੁੱਧ ਚੋਵੇ ਹੋਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ। ਥੋੜਾ ਖਾਣ ਪੀਣ ਦੀ ਜ਼ਿਆਦਾ ਸ਼ੌਕੀਨ ਆ ਜਿਹੜੀ ਹੈ। ਤੇ ਇਹਦਾ ਫਿਰ ਮੁੱਲ?
ਮੁੱਲ 35,000 ਦੀ ਦੇ ਦਈਏ, ਹਜ਼ਾਰ ਇੱਕ ਛੱਡ ਦਾਂਗੇ।
35,000 ਕਿ ਵਿੱਚ? ਅੱਛਾ,
ਹਾਂਜੀ
ਹਜ਼ਾਰ ਇੱਕ ਹੋਰ ਛੱਡ, 33 ਦੇ।
33,000 ਦੀ ਦੇ। ਤੇ ਦੁੱਧ 12 ਲੀਟਰ ਘਰੋਂ ਜਿਹੜਾ
ਹਾਂ ਹਾਂ, ਦੁੱਧ
12 ਲੀਟਰ ਚਵਾ ਕੇ
ਚਵਾ ਕੇ ਦੋ।
ਦੋ ਡੰਗ ਚੋ ਕੇ ਖੜੇ ਤਸੱਲੀ ਕਰਕੇ।
ਦੋ ਟਾਈਮ। ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਨਾ ਜੀ, ਬਸ ਜਿਹੜੀਆਂ
ਬਾਕੀ
ਵੀਰ ਜੀ, ਜਿਹੜੀਆਂ ਸੂਈਆਂ ਸਾਡੇ ਘਰੇ ਤਸੱਲੀ ਕਰਕੇ ਖੜੋ, ਜਿਹੜੀ ਗੱਭਣ ਉਹ ਪਾਸ ਕਰਕੇ ਖੜੋ।
ਸੂਈਆਂ ਚੋ ਕੇ ਖੜੋ,
ਠੀਕ ਹੈ ਜੀ, ਠੀਕ ਹੈ,
ਹਾਂਜੀ। ਦੂਜੇ ਦੇ ਘਰ ਦੀ ਆਪਣੀ ਗਰੰਟੀ ਨਹੀਂ, ਆਪਣੇ ਗੇਟੋਂ ਅੰਦਰ ਅੰਦਰ ਗਰੰਟੀ ਦੇ।
ਠੀਕ ਹੈ ਜੀ,
ਹਾਂਜੀ, ਦੋ ਟਾਈਮ ਸਾਡੇ ਘਰੋਂ ਚੋਏ।
ਬਾਅਦ ਚ ਕੋਈ ਪਾਊਗਾ, ਕੋਈ ਚੋ ਕੇ ਤਸੱਲੀ ਕਰਕੇ ਖੜੇ।
ਠੀਕ, ਠੀਕ ਹੈ ਜੀ, ਠੀਕ ਹੈ।
ਹਾਂਜੀ, ਬਾਅਦ ਚ ਨਹੀਂ ਸਾਡੀ ਕੋਈ ਗਰੰਟੀ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਵੀ ਜਿਹੜੀ ਗੱਭਣ ਆ ਪਾਸ ਕਰਕੇ ਖੜੋ ਤੇ ਸੂਈਆਂ ਦੀ ਇੱਥੇ ਚਵਾਈ ਕਰਕੇ ਖੜੋ।
ਹਾਂਜੀ ਹਾਂ।
ਜੋ ਵੀ ਆ ਆਹੀ ਕੁਝ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਆਪਣੀ ਸਮਝ ਨਾਲ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।